ਆਹ ਦੇਖ ਲਓ ਬਾਈ ਘਟੀਆ ਲੋਕਾਂ ਦੇ ਕੰਮ। ਇੱਕ ਤਾਂ ਇਹ ਵਿਚਾਰੇ ਦੇਖ ਲਓ ਸੇਵਾ ਕਰਨ ਆਏ ਹੜ੍ਹ ਪੀੜਤਾਂ ਦੀ, ਤੇ ਉੱਤੋਂ ਦੇਖ ਲਓ ਹੜ੍ਹ ਪੀੜਤਾਂ ਨੇ ਹੀ ਇਹਨਾਂ ਨੂੰ ਕੁੱਟ ਕੇ ਇਹਨਾਂ ਤੋਂ ਸਾਰਾ ਸਮਾਨ ਖੋਹ ਲਿਆ। ਜੇ ਆਹੀ ਹਾਲਾਤ ਰਹੇ ਨਾ ਤਾਂ ਅੱਗੇ ਤੋਂ ਲੋਕਾਂ ਨੇ ਕਦੇ ਵੀ ਪੰਜਾਬ ਦੇ ਲੋਕਾਂ ਦੀ ਮਦਦ ਨਹੀਂ ਕਰਨੀ। ਤੇ ਆਹ ਬਾਈ ਦੇਖ ਲਓ, ਘੱਟੋ ਘੱਟ ਤਿੰਨ ਸੌ ਕਿਲੋਮੀਟਰ ਤੋਂ ਆਇਆ ਸੀ ਤੇ ਬਾਈ ਕਹਿੰਦਾ ਤਿੰਨ ਸੌ ਕਿਲੋਮੀਟਰ ਤੋਂ ਅਸੀਂ ਲੋਕਾਂ ਵਾਸਤੇ ਨਾ ਰਾਸ਼ਨ ਇਕੱਠਾ ਕਰਕੇ ਲੈ ਕੇ ਆਏ ਸੀ, ਪਰ ਲੋਕਾਂ ਨੇ ਸਾਡੇ ਨਾਲ ਆਹ ਕੰਮ ਕੀਤਾ। ਹੁਣ ਤੁਸੀਂ ਦੱਸੋ ਵੀ ਇਹੋ ਜਿਹੇ ਲੋਕਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਣਾ ਦੇ ਲੱਗੇ ਮਦਦ ਦੇ ਨਾਂ ਤੇ ਕੋਈ ਤਰਤੀਬ ਬਣਾਓ, ਕੋਈ ਤਰੀਕਾਕਾਰ ਅਪਣਾਓ। ਜਿਹੜਾ ਆਉਂਦਾ ਮੂੰਹ ਚੁੱਕ ਕੇ ਗੱਡੀ ਤੇ ਵੜ ਜਾਂਦਾ ਪਾਣੀ ਦੇ ਵਿੱਚ। ਕੋਈ ਤਰਤੀਬ ਆ ਸਾਡੀ? ਇੱਕ ਇਲਾਕੇ 'ਚ ਓਨੇ ਪਿੰਡ ਨਹੀਂ ਡੁੱਬੇ ਜਿੰਨੀਆਂ ਐਨਜੀਓ ਬਣਾ ਲਈਆਂ ਸੀ। ਉਹ ਐਕਟਰਾਂ ਨੂੰ ਵੀ ਸਾਡੀ ਅਪੀਲ, ਭਰਾਵੋ ਸੇਵਾ ਕਰਨੀ, ਕੋਈ ਤਰਤੀਬ ਬਣਾਓ। ਹੋਏ ਰੀਲਾਂ ਦੁਆਲੇ ਜਿੰਨਾ ਚਿਰ ਇਹਨਾਂ ਨਾਲ ਪਾਣੀ ਨਹੀਂ ਚੜਦਾ, ਓਨਾ ਚਿਰ ਇਹਨਾਂ ਨੂੰ ਸਵਾਦ ਨਹੀਂ ਆਉਂਦਾ। ਅਜਨਾਲਾ ਨਹੀਂ ਖੁੱਲਣਾ ਇੱਥੇ, ਟਰਾਲੀ ਰਸਦ ਦੀ ਕੀ, ਇੱਕ ਦਾਣਾ ਕਣਕ ਦਾ ਨਹੀਂ ਅੱਗੇ ਜਾਣ ਦੇਣਾ।
ਆਹ ਦੇਖ ਲਓ ਬਾਈ ਘਟੀਆ ਲੋਕਾਂ ਦੇ ਕੰਮ। ਇੱਕ ਤਾਂ ਇਹ ਵਿਚਾਰੇ ਦੇਖ ਲਓ ਸੇਵਾ ਕਰਨ ਆਏ ਹੜ੍ਹ ਪੀੜਤਾਂ ਦੀ, ਤੇ ਉੱਤੋਂ ਦੇਖ ਲਓ ਹੜ੍ਹ ਪੀੜਤਾਂ ਨੇ ਹੀ ਇਹਨਾਂ ਨੂੰ ਕੁੱਟ ਕੇ ਇਹਨਾਂ ਤੋਂ ਸਾਰਾ ਸਮਾਨ ਖੋਹ ਲਿਆ। ਜੇ ਆਹੀ ਹਾਲਾਤ ਰਹੇ ਨਾ ਤਾਂ ਅੱਗੇ ਤੋਂ ਲੋਕਾਂ ਨੇ ਕਦੇ ਵੀ ਪੰਜਾਬ ਦੇ ਲੋਕਾਂ ਦੀ ਮਦਦ ਨਹੀਂ ਕਰਨੀ। ਤੇ ਆਹ ਬਾਈ ਦੇਖ ਲਓ, ਘੱਟੋ ਘੱਟ ਤਿੰਨ ਸੌ ਕਿਲੋਮੀਟਰ ਤੋਂ ਆਇਆ ਸੀ ਤੇ ਬਾਈ ਕਹਿੰਦਾ ਤਿੰਨ ਸੌ ਕਿਲੋਮੀਟਰ ਤੋਂ ਅਸੀਂ ਲੋਕਾਂ ਵਾਸਤੇ ਨਾ ਰਾਸ਼ਨ ਇਕੱਠਾ ਕਰਕੇ ਲੈ ਕੇ ਆਏ ਸੀ, ਪਰ ਲੋਕਾਂ ਨੇ ਸਾਡੇ ਨਾਲ ਆਹ ਕੰਮ ਕੀਤਾ। ਹੁਣ ਤੁਸੀਂ ਦੱਸੋ ਵੀ ਇਹੋ ਜਿਹੇ ਲੋਕਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹੋਣਾ ਚਾਹੀਦਾ ਹੈ। ਕਿਹੜੇ ਕੰਮ ਨੂੰ ਤੁਰ ਪਏ ਆ ਅਸੀਂ? ਮੰਨਿਆ ਭਰਾ ਤੁਹਾਡੀਆਂ ਵੱਡੀਆਂ ਨੇ ਐਨਜੀਓ ਸਾਰਿਆਂ ਦੀਆਂ, ਪਰ ਅਸੀਂ ਇੱਕ ਸੰਘਰਸ਼ੀਲ ਜਥੇਬੰਦੀ ਆ। ਸਾਡੇ ਕੋਲੋਂ ਆ ਬੇਇੱਜ਼ਤੀਆਂ ਬਰਬਾਦ ਨਹੀਂ ਹੋਣੀਆਂ, ਸਾਡੇ ਕੋਲ ਰੀਲਾਂ ਨਹੀਂ ਬਣਨੀਆਂ। ਇੱਥੇ ਆਓ ਬੰਦਿਆਂ ਤਰ੍ਹਾਂ, ਆਪਣੇ ਨੁਮਾਇੰਦੇ ਭੇਜੋ। ਅਸੀਂ ਇਹ ਸੋਚਦੇ ਵੀ ਸ਼ਾਇਦ ਦੋ ਦਿਨ ਬਾਅਦ ਸਾਨੂੰ ਕਰਨਾ ਪਵੇ, ਪਰ ਨਹੀਂ, ਲੋਕਾਂ ਨੇ ਮਜਬੂਰ ਕੀਤਾ ਆ। ਅੱਜ ਹੀ ਹੋਏਗਾ ਇੱਥੇ। ਜਿੱਥੇ ਜਿਹਨੇ ਡੁੱਬਣਾ ਨਹੀਂ ਤੇ ਦਰਿਆ ਜਾ ਕੇ ਡੁੱਬਦੇ ਫਿਰੋ। ਪੰਜਾਬ ਦੇ ਹੜ੍ਹਾਂ ਦੀ ਮਾਰ ਤੋਂ ਅੱਜ ਜਾਂ ਛੇ ਮਹੀਨੇ ਬਾਅਦ ਉੱਠ ਖਲੋਊਗਾ, ਪਰ ਜਿਹੜਾ ਹਾਲ ਤੁਸੀਂ ਬਣਾ ਦੇ ਲੱਗੇ ਇਹਨਾਂ ਲੋਕਾਂ ਦਾ, ਪੰਜਾਬ ਸਦੀਆਂ ਨਹੀਂ ਉੱਠਣਾ। ਮੰਗਤੇ ਬਣਾ ਕੇ ਰੱਖਦੇ ਲੱਗੇ ਯਾਰ ਇਹ। ਜਿਨ੍ਹਾਂ ਨੂੰ ਜ਼ਰੂਰਤ ਉਹਨਾਂ ਕੋਲ ਪਹੁੰਚਦੀ ਨਹੀਂ। ਉੱਥੇ ਲੈ ਲੈ ਲਾਈਨਾਂ ਖਲੋਤੇ ਕੁੜੀਆਂ ਚੌਂਕਾਂ ਦੇ ਵਿੱਚ, ਜਦਾਂ ਸਰਕਾਰੀ ਰਾਸ਼ਨ ਵੰਡਿਆ ਜਾਂਦਾ ਦਾ ਦੋ ਦੋ ਰੁਪਈਏ ਵਾਲਾ। ਸਾਡੀ ਮਿਹਨਤ ਦੀ ਕਮਾਈ ਆ ਯਾਰ, ਜਿਹੜੀ ਅਸੀਂ ਟਰਾਲੀਆਂ 'ਚ ਪਾ ਪਾ ਲਿਆਉਂਦੇ ਤੁਹਾਡੇ ਲਈ। ਅਸੀਂ ਭੈਣ ਚੋ ਹਰਾਮੀ ਆ ਇੱਥੇ? ਹਰਾਮ ਦੀ ਕਮਾਈ ਆ ਸਾਡੀ? ਕੋਈ ਨਾਭਿਓਂ ਆਇਆ, ਉਹਦਾ ਤੁਸੀਂ ਸਿਰ ਪਾੜ ਕੇ ਰੱਖਤਾ, ਉਹਦਾ ਦਿਮਾਗ ਲਿਆ ਹੀ ਨਹੀਂ ਦੂਰ ਆਇਆ ਤੁਹਾਡੇ ਕੋਲ ਇੱਥੇ। ਉਹ ਮਾਝੇ ਦੀ ਧਰਤੀ ਸੂਰਬੀਰਾਂ ਦੀ, ਕੁੜੀਆਂ ਮੰਗਤਿਆਂ ਦੀ ਬਣ ਕੇ ਰਹਿ ਗਈ ਇੱਥੇ। ਕੋਈ ਇੱਥੋਂ ਰਸਦ ਅੱਗੇ ਨਹੀਂ ਜਾਣੀ ਅਜਨਾਲੇ ਚੋਂ। ਜਿਹਨੇ ਜਾਣਾ ਆ ਸਾਡੇ ਉੱਤੋਂ ਦੀ ਲੰਘ ਕੇ ਚੱਲ ਜੇ, ਜਿਹਨੇ ਟਪਾਉਣਾ ਜਾ ਕੇ ਖਾਵੇ ਜਾ ਕੇ ਛਿੱਤਰ, ਪੜਾਵੇ ਜਾ ਕੇ ਸਿਰ। ਪਰ ਅਸੀਂ ਇੱਥੇ ਬੈਠੇ ਹੀ ਇਹਨਾਂ ਨੂੰ ਦੱਸਾਂਗੇ ਹੁਣ ਵੀ ਮਾਝਾ ਹੁੰਦਾ ਕੀ ਹੈ। ਬੜੇ ਬਥੇਰੀਆਂ ਬਣ ਗਈਆਂ ਰੀਲਾਂ ਮਾਝਾ ਮਾਝਾ। ਅਸੀਂ ਵੀ ਮਾਝੇ ਦੇ ਹੀ ਆ।
ਅਸੀਂ ਉੱਥੇ ਸ਼ਦਾਈ ਨਹੀਂ ਤੁਰੇ ਫਿਰਦੇ, ਪਰ ਆਹ ਇਲਾਕਾ ਮਾਝਾ ਨਹੀਂ ਰਿਹਾ, ਇਹ ਬਾਬੇ ਨਾਨਕ ਦੀ ਧਰਤੀ ਨਹੀਂ ਰਹੀ ਭਰਾ। ਹੁਣ ਬਣਾਵਾਂਗੇ ਹੁਣ ਬਾਬੇ ਨਾਨਕ ਦੀ ਧਰਤੀ। ਇਹਨਾਂ ਅਜੇ ਤੱਕ ਸਿੱਖਾਂ ਦੀ ਸੇਵਾ ਵੇਖੀ ਏ, ਕੁਝ ਜਲਵਾ ਵੀ ਵੇਖਣਗੇ ਹੁਣ, ਹੁਣ ਵੈਰ ਵੀ ਵੇਖਣਗੇ ਹੁੰਦਾ ਕੀ ਏ। ਇੱਥੇ ਆਉਣ ਸਾਰੇ ਤੇ ਫੇਰ ਮਸਲਾ ਅੱਗੇ ਹੱਲ ਹੋਣਾ, ਨਹੀਂ ਤਾਂ ਇੱਥੋਂ ਇੱਕ ਟਰਾਲੀ ਨਾ ਇੱਧਰ ਨਾ ਇੱਧਰ ਨਾ ਅਗਲੇ ਨਾ ਪਿਛਲੇ, ਸਭ ਇੱਥੇ ਇਕੱਠੇ ਹੋਣ। ਜਿਹੜਾ ਪ੍ਰਸ਼ਾਸਨ ਤੋਂ ਲੈ ਕੇ ਕਿਹੜਾ ਸਿੰਗਰ ਜਿਹੜਾ ਰੀਲਾਂ ਬਣਾਉਣ ਤੇ ਨਹੀਂ ਤੁਰਿਆ ਯਾਰ, ਹੱਦ ਹੋ ਗਈ ਤੁਹਾਡੇ ਵਾਲੀ। ਇਹ ਰੀਲਾਂ ਬਣਾਉਣ ਦਾ ਟਾਈਮ ਹੈ, ਵਿਊ ਲੈਣ ਦਾ ਟਾਈਮ ਹੈ? ਪ੍ਰਸ਼ਾਸਨ ਦਾ ਕੰਮ ਕੀ ਆ ਤੇ ਕਿਹੜੇ ਕੰਮੀ ਤੁਰੇ ਅਸੀਂ ਭੈਣ ਚੋ ਲੈ ਕੇ ਦਸ ਦਸ ਬੰਦੇ ਨਾਲ, ਚਾਰ ਚਾਰ ਕੈਮਰੇ ਚੁੱਕੇ ਨਾਲ ਜੀ, ਬਹੁਤ ਸੇਵਾ ਹੁੰਦੀ। ਇਹ ਕਿਹੜੀ ਸੇਵਾ ਹੁੰਦੀ ਹੈ? ਜਲੂਸ ਕੱਢਤਾ ਫੜ ਕੇ ਪੰਜਾਬ ਦਾ। ਜਿਹੜਾ ਲੋੜਵੰਦ ਭਰਾ ਉਹ ਤੋਂ ਮਾਫੀ, ਪਰ ਦੋ ਦਿਨਾਂ 'ਚ ਕੋਈ ਨਹੀਂ ਮਰਦਾ। ਜੇ ਉਹਨੇ ਚਾਹਿਆ ਨਾ ਤੇ ਇੱਥੇ ਬੈਠੇ ਮਰ ਜਾਣਾ, ਤੇ ਜੇ ਮਾਲਕ ਨੇ ਚਾਹਿਆ ਨਾ ਤੇ ਤੁਸੀਂ ਦੋਵਾਂ ਦਿਨਾਂ 'ਚ ਮਰ ਨਹੀਂ ਚੱਲੇ। ਰੱਬ ਦਾ ਵਾਸਤਾ, ਦੋ ਦਿਨ ਸਪਲਾਈ ਬੰਦ ਕਰ ਦਿਓ।
ਰਸਤਾਂ ਜੋੜ ਲਈਆਂ, ਜਿਹਦੇ ਤੀਹ ਤੀਹ ਪਿੰਡਾਂ ਤੋਂ ਆਣ ਕੇ ਦੂਰੋਂ ਜਿੱਥੋਂ ਤੱਕ ਟਰਾਲੀ ਨੇ ਪਹੁੰਚਣਾ ਹੁੰਦਾ ਜਾਣ ਨਹੀਂ ਦਿੰਦੇ। ਤੇ ਇਹ ਸ਼ੈਤਾਨ ਲੋਕਾਂ ਦੇ ਜਿਹੜੇ ਹੈਗੇ ਦਿਮਾਗ ਚੁੱਕੇ ਹੋਏ ਕਈ ਲੋਕਾਂ ਨੇ, ਕਿਉਂਕਿ ਇਹਦੇ ਵਿੱਚ ਕੁ ਸਿਆਸਤ ਜਿਹੜੀ ਉਹ ਘੁਸਪੈਠ ਪੂਰੀ ਤਰ੍ਹਾਂ ਕਰ ਚੁੱਕੀ। ਸ਼ਰਾਰਤੀ ਜਿਹੜੇ ਅਨਸਰ ਬੈਠੇ ਆਪ ਕੁਛ ਕਰਨ ਨਹੀਂ ਜੋਗੇ, ਉਂਗਲਾਂ ਦੇ ਦੇ ਕੇ ਲੈ ਲਓ ਸਾਡੇ ਨਾਲ ਵਿਤਕਰਾ, ਸਾਡੇ ਨਾਲ ਵਿਤਕਰਾ, ਸਾਨੂੰ ਕੁਛ ਨਹੀਂ, ਸਾਨੂੰ ਕੁਛ ਨਹੀਂ। ਸਾਰਾ ਜਿਹੜਾ ਪੂਰਾ ਪੰਜਾਬ ਕੀ ਵਿਸ਼ਵ ਭਰ ਤੋਂ ਵੀ ਲੁੱਟ ਕੇ ਇਹ ਹੜ੍ਹ ਪ੍ਰਭਾਵਿਤ ਲੋਕਾਂ ਲਈ ਆ ਗਿਆ। ਤੇ ਪਰ ਕਈ ਲੋਕ ਅਜੇ ਵੀ ਐਡੇ ਬੇਸ਼ਰਮੀ ਦੀ ਗੱਲ ਕਰਦੇ, ਕਹਿੰਦੇ ਸਾਡੇ ਤੋਂ ਤਿੰਨ ਚਾਰ ਦਿਨ ਤੋਂ ਹੋ ਗਏ ਰੋਟੀ ਨਹੀਂ ਖਾਧੀ ਗਈ। ਸੋ ਤੁਸੀਂ ਵੀਰੋ ਇਹਨਾਂ ਭਰਾਵਾਂ ਨੂੰ ਰਜਾ ਨਹੀਂ ਸਕਦੇ, ਇਸ ਕਰਕੇ ਇਹ ਚੀਜ਼ਾਂ ਦੀ ਰੋਕਥਾਮ ਹੋਣੀ ਚਾਹੀਦੀ। ਇੱਕ ਤਾਂ ਜਿੰਨਾ ਚਿਰ ਉੱਥੋਂ ਜਥੇਬੰਦੀਆਂ ਦੇ ਆਗੂ ਕਰਨ ਨਾ, ਓਨਾ ਚਿਰ ਰਸਦ ਬਿਲਕੁਲ ਲਿਜਾਣ ਦੀ ਗਲਤੀ ਨਾ ਕਰੋ। ਛਿੱਤਰ ਖਾਣ ਦਾ ਥਾਂ ਬਣਿਆ ਹੋਇਆ ਹੈ, ਨਾਲੇ ਇਹ ਨਾ ਹੋਵੇ ਵੀ ਨਾਲੇ ਖਵਾਓ ਨਾਲੇ ਛਿੱਤਰ ਖਾਓ। ਦੂਸਰੀ ਗੱਲ ਇਹ ਹੈ, ਜਿਵੇਂ ਮੈਂ ਅੱਗੇ ਕੀਤੀ ਵੀ ਇਹ ਪੂਰੀ ਪੜਤਾਲ ਹੋਣੀ ਚਾਹੀਦੀ ਕਿਸ ਜਾਤ ਬਰਾਦਰੀ ਸਿਆਸੀ ਪਾਰਟੀ ਨਾਲ ਸੰਬੰਧ ਰੱਖਣ ਵਾਲੇ ਲੋਕਾਂ ਨੇ ਹਮਲਾ ਕੀਤਾ, ਉਹਨਾਂ ਦੀ ਪਛਾਣ ਕਰਕੇ ਉਹਨਾਂ ਨੂੰ ਇਹ ਜਿਹੜੀਆਂ ਸੇਵਾਵਾਂ ਉਹ ਨਹੀਂ ਦੇਣੀਆਂ ਚਾਹੀਦੀਆਂ, ਪੂਰੀ ਬਰਾਦਰੀ ਨੂੰ ਹੀ ਸੇਵਾਵਾਂ ਬੰਦ ਕਰਨੀਆਂ ਚਾਹੀਦੀਆਂ। ਤੇ ਤੀਸਰੇ ਪਾਸੇ ਗੱਲ ਇਹ ਆ ਵੀ ਇਹ ਲੋਕ ਜਿਹੜੇ ਹੈਗੇ ਮੈਨੂੰ ਲੱਗਦਾ ਵੀ ਪੂਰੀ ਤਰ੍ਹਾਂ ਛਿੱਤਰ ਖਾਣ ਦੇ ਆਦੀ ਹੋ ਚੁੱਕੇ ਆ। ਸਰਕਾਰਾਂ ਛਿੱਤਰ ਮਾਰਦੀਆਂ ਇਹਨਾਂ ਨੂੰ, ਵਰਤਦੀਆਂ, ਸਭ ਕੁਝ ਕਰਦੀਆਂ। ਇਸ ਕਰਕੇ ਥੋੜ੍ਹਾ ਸਮਾਂ ਇਹਨਾਂ ਨੂੰ ਸਰਕਾਰਾਂ 'ਤੇ ਛੱਡ ਦੇਣਾ ਚਾਹੀਦਾ, ਕਿਉਂਕਿ ਦੇਖ ਲੈਣ, ਕਿਉਂਕਿ ਵੈਸੇ ਹੁਣ ਤਾਂ ਜਿੱਥੋਂ ਤੱਕ ਹੋ ਗਈ ਸਰਕਾਰਾਂ ਦੀ ਲੋੜ ਹੀ ਨਹੀਂ ਪੈਣੀ ਹੈਗੀ, ਕਿਉਂਕਿ ਸਰਕਾਰਾਂ ਨੂੰ ਇਸ ਚੀਜ਼ ਦਾ ਪਤਾ ਹੈ ਵੀ ਜਿਹੜੇ ਕੰਮ ਸਰਕਾਰਾਂ ਨੇ ਕਰਨੇ ਆ ਉਹ ਸਾਡੀਆਂ ਗੁਰੂ ਦੀਆਂ ਸੰਗਤਾਂ ਸਿੱਖ ਕਰ ਦਿੰਦੇ ਆ। ਪਰ ਕੋਈ ਗੱਲ ਨਹੀਂ, ਉਹਨਾਂ ਗੁਰੂ ਦਾ ਫਲਸਫਾ ਨਹੀਂ ਛੱਡਣਾ ਚਾਹੀਦਾ, ਉਹਨਾਂ ਨੂੰ ਉਹ ਜੋ ਵੀ ਕਰਨਾ ਕਰੀ ਜਾਣ ਆਪਦਾ। ਪਰ ਇਹ ਸ਼ਰਾਰਤੀ ਅਨਸਰਾਂ 'ਤੇ ਜ਼ਰੂਰ ਅੱਖ ਰੱਖਣੀ। ਸ਼ਰਾਰਤੀ ਅਨਸਰਾਂ ਨੇ ਹਾਈਜੈਕ ਕਰ ਲਿਆ ਆਪਣਾ ਕਬੀਲਾ, ਜ਼ਿੰਮੇਵਾਰੀਆਂ ਜਿਹੜੀਆਂ ਉਹਨਾਂ ਦੀਆਂ ਭਟਕਾ ਕੇ ਉੱਥੋਂ ਇਹ ਖਿਲਾਰਾ ਪੈ ਰਿਹਾ। ਇਹਦੀ ਪੜਤਾਲ ਕਰਕੇ ਪੂਰੀ ਉਸ ਬਰਾਦਰੀ ਨੂੰ ਜਿਹੜਾ ਉਹ ਦੇਣਾ ਨਹੀਂ ਚਾਹੀਦਾ, ਕਿਸੇ ਕਾਸਟ ਨਾਲ ਵੀ ਸੰਬੰਧ ਹੋਵੇ ਰੱਖਦਾ ਹੋਵੇ ਵਿਅਕਤੀ ਉਹ, ਹਾਲਾਂਕਿ ਕਿਉਂਕਿ ਉਹ ਕੋਈ ਅਜਿਹਾ ਹੀ ਕਿਉਂ ਨਾ ਹੋਵੇ ਉੱਚੇ ਅਹੁਦੇ 'ਤੇ ਵੀ, ਉਹਨੂੰ ਵੀ ਨਹੀਂ ਦੇਣਾ ਚਾਹੀਦਾ, ਉਹ ਸਾਰੀ ਬਰਾਦਰੀ ਨੂੰ ਬਾਈਕਾਟ ਕਰਨਾ ਚਾਹੀਦਾ।
ਤੇ ਮੈਂ ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਜਿਹੜੀਆਂ ਵੀਡੀਓ ਦੇਖੀਆਂ ਤੁਸੀਂ ਵੀ ਧਿਆਨ ਨਾਲ ਦੇਖਿਓ। ਉਹ ਮਨ ਜ਼ਰੂਰ ਕੁਛ ਨਾ ਕੁਛ ਕਹਿਣ ਨੂੰ ਕਰਦਾ, ਪਰ ਹੋ ਸਕੇ ਤਾਂ ਤੁਸੀਂ ਕਮੈਂਟਾਂ ਦੇ ਰੂਪ ਵਿੱਚ ਮੈਨੂੰ ਦੱਸਣਾ, ਮੈਂ ਕੋਈ ਰਾਏ ਗਲਤ ਤਾਂ ਨਹੀਂ ਦੇ ਰਿਹਾ। ਇਸ ਕਰਕੇ ਥੋੜ੍ਹੀ ਪੜਤਾਲ ਕਰਨੀ ਚਾਹੀਦੀ ਆ। ਰੱਜੇ ਲੋਕ ਆ, ਉਹਨਾਂ ਨੂੰ ਰਜਾਉਣਾ ਨਹੀਂ ਚਾਹੀਦਾ ਹੁਣ, ਕਿਉਂਕਿ ਇੰਨਾ ਇੰਨਾ ਰਸਤ ਸਮਾਨ ਤਾਂ ਉਹ ਇਕੱਠਾ ਕਰਕੇ ਸਾਰੀ ਸਾਰੀ ਉਮਰ 'ਚ ਨਹੀਂ ਕਰ ਸਕਦੇ ਸੀ ਜਿੰਨਾ ਹੁਣ ਉਹ ਦੁਕਾਨਾਂ 'ਤੇ ਸਪਲਾਈ ਕੀਤੀ ਜਾਵੇਗੀ, ਸਭ ਕੁਛ ਹੋਵੇਗਾ। ਇੱਧਰ ਲੋਕਾਂ ਦੇ ਮੂੰਹ 'ਚੋਂ ਖੋਹ ਖੋਹ ਕੇ ਸਾਡੇ ਜਿਹੜੇ ਸੇਵਾਦਾਰ ਆ ਉਹ ਲਿਜਾ ਕੇ ਪਿੰਡਾਂ 'ਚੋਂ ਇਕੱਠਾ ਕਰ ਕਰਕੇ ਗਰੀਬਾਂ ਦੇ ਘਰਾਂ ਤੋਂ ਮੰਗ ਮੰਗ ਕੇ ਉੱਥੇ ਲੈ ਕੇ ਜਾਂਦੇ ਆ। ਉੱਥੇ ਚਾਲੀ ਚਾਲੀ ਗੱਟੇ ਆਟਾ, ਤੂੜੀਆਂ, ਤਰਪਾਲਾਂ ਜਮ੍ਹਾਂ ਕੀਤੀਆਂ ਦੁਕਾਨਾਂ 'ਤੇ ਵੇਚਣ ਨੂੰ। ਇਹ ਜਿਹੜੀ ਸੇਵਾ, ਇਹ ਸੇਵਾ ਭਾਵਨਾ ਇੱਥੇ ਹੁਣ ਨਹੀਂ ਹੁੰਦੀ ਦਿਖਾਈ ਦੇ ਰਹੀ। ਇਸ ਕਰਕੇ ਖੇਮਾ ਬੰਦ ਕਰਨ, ਇਹ ਕੋਸ਼ਿਸ਼ ਕਰਨ ਕਿ ਜਥੇਬੰਦੀਆਂ ਆਪਣੇ ਆਪਣੇ ਕੋਈ ਕੈਂਪ ਲਗਾ ਕੇ ਉੱਥੇ ਬੈਠ ਕੇ ਜਿੰਦੇ ਘਰੇ ਜਾ ਕੇ ਦੇਖ ਕੇ ਬੇੜੀ 'ਤੇ ਲੋੜ ਆ ਉਹਨੂੰ ਪੱਕਿਆ ਭੋਜਨ ਦਿੱਤਾ ਜਾਵੇ। ਕੱਚਾ ਭੋਜਨ ਦੇਣ ਦੀ ਕਦੇ ਗਲਤੀ ਨਾ ਕਰੋ, ਕਿਉਂਕਿ ਉੱਥੇ ਵੀ ਇਹ ਰਾਜੇ ਮਹਾਰਾਜੇ ਸਰਕਾਰਾਂ ਬੇਈਮਾਨ ਹੋ ਜਾਂਦੀਆਂ ਤੇ ਅਸੀਂ ਤਾਂ ਇੱਕ ਥੋੜ੍ਹੇ ਜਿਹੇ ਛੋਟੇ ਜਿਹੇ ਲੋਕ ਆ ਜਿਹੜੇ ਪਰਮਾਤਮਾ ਨੇ ਸਾਨੂੰ ਸੋਚ ਤੇ ਬੁੱਧੀ ਇੰਨੀ ਕੁ ਦੇ ਕੇ ਭੇਜਿਆ। ਇੰਨੀਆਂ ਬੇਨਤੀਆਂ ਕਰਦਾ ਹੋਇਆ ਕਿ ਮੈਂ ਦਾ ਜਾਚਕ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ।